ਚਾਚੇ ਦੇ।
ਆ ਜਾ ਹਰਮੀਤ, ਉਹ ਪੀਤਾ ਉਹਦੇ ਮੈਂ ਹਰਮੀਤ ਕਹੀ ਗਏ ਇਹਨੂੰ ਹਨਾ ਓਏ। ਇਹ ਮੁੰਡਾ ਇਹ ਉਹਨਾਂ ਦਾ ਹਰਪ੍ਰੀਤ ਇਹਦਾ ਬੰਦਾ ਘੈਂਟ ਆ। ਤੇ ਹੱਸ ਕੇ ਹੇਮਕੁੰਡ ਗੋਰਿਆ ਇਹ ਕਿੰਨੇ ਵਾਰ ਜਾਇਆ ਬਾਈ? ਹੈ 8 ਵਾਰੀ। ਨੰਬਰਦਾਰ ਬੋਲਦਾ ਪਤਾ ਕਹਿੰਦਾ ਕੀ ਸੁੱਕਾ ਸੁੱਕਦਾ ਕਹਿੰਦਾ ਉੱਥੇ ਕੰਜਰ ਕਹਿੰਦਾ।
ਪਤਾ ਹੀ ਨਹੀਂ ਕੰਜਰ ਜਾਂਦਾ ਹੀ ਮੋਟਰਸਾਈਕਲ ਤੇ ਆ।
ਹਾਂ, ਜਾਂਦਾ ਮੋਟਰਸਾਈਕਲ ਤੇ ਕਹਿੰਦਾ, ਲੋਕ ਗੱਡੀਆਂ ਤੇ ਵਗ ਜਾਂਦੇ ਆ ਤੇ ਇਹ ਮੋਟਰਸਾਈਕਲ ਤੇ।
ਜਿਹੜਾ ਅਗਲਾ ਜੀ ਮੈਂ ਕਿਹਾ ਕਰੇਟਾ ਮੇਰੇ ਕੋਲ ਆ, ਮੈਂ ਕਰੇਟਾ ਤੇ ਲੋੜਾਂਗੇ।
ਹਾਂ,
ਚਾਰ ਤਾਂ ਮੋਟਰਸਾਈਕਲ ਤੇ ਐਂ ਕਰ ਦਿੰਦਾ।
ਕਾ ਮੋਟਰਸਾਈਕਲ ਜਾਵਾਂਗੇ ਹੈਂ?
ਚਾਰ ਮੋਟਰਸਾਈਕਲ ਤੇ।
ਇਹਨੂੰ ਪੁੱਛ ਲਾ ਕਿੰਨਾ ਕੁ ਜਾਮ ਪੈਂਦਾ ਸੀ। ਹਾਂ, ਚਾਰ ਧਾਮ ਦੀ ਯਾਤਰਾ ਚੱਲਦੀ ਉੱਥੇ, 10-10 ਕਿਲੋਮੀਟਰ ਦੇ ਆਮ ਖਾਸ ਜਾਮ ਲੱਗਦਾ ਸੀ।
ਨਹੀਂ। ਅੱਛਾ, ਤੇ ਸੁੱਖਾਂ ਫਿਰ ਕੀ ਤੂੰ ਸੁੱਖਿਆ ਇੰਨੇ?
ਹਾਂ। ਕੋਈ ਸੁੱਖ ਨਹੀਂ, ਆਪਾਂ ਦਰਸ਼ਨ ਕਰਨ ਜਾਂਦੇ।
ਦਰਸ਼ਨ ਕਰਨ ਯਾਰ ਬੰਦਾ ਇੱਕ ਵਾਰੀ ਦਰਸ਼ਨ ਕਰਨ ਵਗ ਜੇ, ਦੋ ਵਾਰੀ ਵਗ ਜੇ, ਅੱਠ ਅੱਠ ਵਾਰੀ ਦਰਸ਼ਨ ਕਰਨ ਵਾਰੀ ਹੈ।
ਲੋਕ 20-20 ਸਾਲ ਫਿਰ ਜਾਈ ਜਾਂਦੇ ਨੇ, ਉਹਨਾਂ ਨੂੰ ਕੀ ਹੋ ਗਿਆ?
ਫਿਰ ਬਈ ਆਪਾਂ ਮੰਡੀਰ ਕਹਿ ਸਕਦੇ, ਇਹ ਮੰਡੀਰ ਬਸ ਆਵਾਰਾ ਕਰਦੀ ਕਰਦੀ ਹਨਾ।
ਹਾਂ, ਅਸੀਂ 12 ਕਰਦੇ ਰਹੇ।
ਹੈਂ, ਤੇ ਜਾਂਦੇ ਮੋਟਰਸਾਈਕਲ ਤੇ ਇਹ।
ਉਦੋਂ ਤਾਂ ਫਿਰ ਮੈਨੂੰ ਬਾਹਲੇ ਵਾਰੀ ਜਾਇਆ।
ਇਹ ਦਿਨ ਪੂਰੇ ਹੋ ਗਏ ਬਾਬੇ ਦੇ, ਇਹ ਜਾ ਰਿਹਾ।
ਇਹਨੂੰ ਮੈਂ ਕਿਹਾ ਮਹੀਨਾ ਬੱਗੇ ਨਾਲ ਹੋਰ ਵਧੇ ਤੇ ਪੈਸੇ ਵਧਣਗੇ।
ਉੱਚਾ ਬੋਲ ਮਾੜਾ ਜਿਹਾ।
ਕਹਿੰਦਾ ਮੈਂ ਤਾਂ ਪਿਲਸਣਾ ਪੈਸੇ ਲਾ ਦੂੰ, ਕਹਿੰਦਾ ਪਰ ਬੱਗੇ ਦੀ ਲੱਗਦਾ।
ਹੈ ਓਏ।
ਮੈਂ ਕਿਹਾ ਗੱਲ ਤਾਂ ਦੱਸ ਦੇ ਕੀ ਆ।
ਹਾਂ।
ਮੈਂ ਗੱਲ ਤਾਂ ਦੱਸ ਦੇ ਕੀ ਆ, ਲੱਗਦਾ ਕਿਉਂ ਨਹੀਂ?
ਹਾਂ।
ਕਹਿੰਦਾ ਹੋਰ ਤੁਸੀਂ ਕੋਈ ਮਰਜ਼ੀ ਲਾ ਲਿਓ ਕਹਿੰਦਾ।
ਹਾਂ।
ਉਹਦਾ ਹੀ ਲੱਗਦਾ। ਕਹਿੰਦਾ ਮੈਂ ਗੱਲ ਕੀ ਬਣ ਗਈ?
ਹਾਂ।
ਕਹਿੰਦਾ ਬਸ ਜੇ ਕਹਿੰਦਾ ਉਹਦਾ ਘਰ ਇੱਧਰ ਨੂੰ ਗੇਟ ਆ ਨਾ, ਉਹ ਗਲੀ ਨਾ ਹੁੰਦਾ, ਕਹਿੰਦਾ ਉਹ ਉੱਤੋਂ ਦੀ ਆਇਆ ਕਰੂ ਜਾਂ ਪਰਲੀ ਫਿਰ ਦੀ ਆਇਆ ਕਰੂ।
ਹਾਂ, ਲੈ ਬਾਈ ਦਿਨ ਪੂਰੇ ਹੋ ਰਹੇ ਇਹਦੇ ਵੱਲ ਵੀ।
ਕਰੂ ਬਾਰ ਕੋਲ ਦੀ।
ਕਿੰਨੇ ਕਿੰਨੇ ਤਰੀਕ ਨੂੰ ਦਿਨ ਪੂਰੇ ਹੋ ਰਹੇ ਵੀਰੇ?
14 ਨੂੰ, 14 ਨੂੰ।
14 ਗਾਹਾਂ ਜੂਨ, ਕਿਹੜੀ ਬੰਦਾ ਆਊਗਾ? ਜੂਨ।
ਜੂਨ ਚ।
14 ਜੂਨ ਨੂੰ ਦਿਨ ਪੂਰੇ ਆ ਉਹਦੇ।
ਪਿਆਰ ਬਹੁਤ ਸੀ ਮੁੰਡੇ ਦਾ ਤੇ ਉਹ ਛੱਡ ਕੇ ਆਰਾਮ ਸੇ ਜਾ ਰਿਹਾ।
ਹੋ ਜਾਂਦਾ।
ਰਾਮ ਸਿੰਘ ਦੇ ਪਿਓ ਦਾ ਨਾਂ ਸੀ।
ਹਾਂ।
ਦਾਦੇ ਦਾ।
ਕਰਤਾਰ ਡਰਦਾ ਵਿਚਾਰਾ।
ਤੇ ਕਰਤਾਰ ਉਹਦੇ ਉਹਦਾ ਨਾਂ ਕਹਿੰਦਾ ਡੈਡੀ ਦਾ ਨਾਂ।
ਡਰਦਾ ਕਰਤਾਰ ਤੋਂ। ਨਹੀਂ, ਲੈ ਲੈ ਪਿਆਰ।
ਇਹ ਡੈਡੀ ਦਾ ਨਾਂ ਪਿਆਰ ਹੈਗਾ।
ਪਿਆਰ ਨਾਲ।
ਚਾਚੇ ਦਾ ਨਾਂ ਕਰਤਾਰ ਆ, ਕਹਿੰਦਾ ਕਰਤਾਰੋਂ ਡਰਦਾ ਹੈ।
ਅੱਛਾ।
ਕਰਦਾ ਡਰਨਾ।
ਤੇ ਸ਼ਿਆਰੀ ਦੇ ਚਾਚੇ ਦਾ ਨਾਂ ਸੀ।
ਸ਼ੇਰੀ ਕਰਦਾ।
ਸ਼ਿਆਰੀ ਕਰਦਾ। ਇਹ ਸਾਰੇ ਲਫ਼ਜ਼ ਇਹਦੇ ਮੁੰਡੇ ਕੋਲ ਸਾਰੇ ਇਹਨੂੰ ਸੋਹੰਦੇ ਆ।
ਬਾਜ਼ਾਰ ਦੀ
ਇਹਨਾਂ ਦਾ ਲਾਣਾ ਖਾਸਾ ਵੱਡਾ।
ਅੱਛਾ।
ਸਾਰਾ ਲਾਣਾ ਇਹਨਾਂ ਦਾ ਗੱਲਾਂ ਚੜ ਜਾਂਦਾ ਪੁੱਛ ਲਈ।
ਬਾਜ਼ਾਰ ਦੀ ਨਹੀਂ ਸੁਣਦਾ ਇਹ।
ਬੜਾ ਹੈ ਬੰਦਾ ਹਨਾ। ਲੈ ਬਾਈ 2 ਕੁਇੰਟਲ ਫੱਕ ਸਿੱਟਤੀ ਉਦੋਂ ਤੇ 60 ਕਿਲੋ ਅੱਜ ਸਿੱਟਤੀ, ਫਿਰ ਪੀਤਾ ਜਾਊਗਾ ਹੇਮਕੁੰਟ।
ਤਾੜੀ
ਤਾੜੀਆਂ ਮਾਰ ਦੋ। ਹੁਣ ਪੀਤੇ ਨੂੰ ਛੁੱਟੀਆਂ ਆ। ਲੈ ਲੈ ਪੀਤੇ ਦਾ ਆਸ਼ੀਰਵਾਦ ਵੀ ਲੈ ਲਿਆ ਨੇ ਤੇ ਅੱਜ ਤੋਂ ਬਾਅਦ ਵਿਚਾਰੇ ਨੇ ਜਾਣਾ ਹੇਮਕੁੰਟ ਪਹਾੜ ਤੇ ਛੋਟੀ ਹੁੰਦੀ ਹੈ ਨਾ।
ਪਤਾ ਕਿਵੇਂ ਚੜਦਾ ਪਹਾੜ ਤੇ?
ਲੈ ਪੀਤਿਆ, ਹੇਮਕੁੰਟ ਦਾ ਬਲੌਗ।
ਮੈਂ ਪੀਤੇ ਕਹਿੰਦਾ ਖਰਗੋਸ਼ ਤੇ ਚੂਹੇ ਦੀ ਉਹਦੀ ਖਰਗੋਸ਼ ਤੇ ਕਹਿੰਦਾ ਕੱਛੂ ਦੀ ਉਹ ਦੇਖੀ ਵੀਡੀਓ?
ਠੀਕ ਆ।
ਮੈਂ ਕਿਹਾ ਹਾਂ।
ਹਾਂ।
ਕਹਿੰਦਾ ਮੈਂ ਕੱਛੂ ਹਾਂ। ਮੈਂ ਕਿਹਾ ਤੁਸੀਂ ਬਣ ਜਾਓ ਖਰਗੋਸ਼, ਕਹਿੰਦਾ ਬਣਨਾ।
ਖਰਗੋਸ਼ ਤੇ ਕੱਛੂ, ਖਰਗੋਸ਼ ਤੇ ਕੱਛੂ ਦੀ ਯਾਰੀ ਹੋ ਗਈ।
ਵਾਂਗੂ ਦੇਖ ਤੁਰਦਾ ਦੇਖ ਦੇਖ ਤੁਰਦਾ।
ਪੀਤਿਆ ਚੱਕ ਤਾਂ ਲੈ, ਸੁਣ ਤਾਂ ਲੈ, ਹਰੇਕ ਬਲੌਗ ਹਰੇਕ ਚੜ੍ਹਾਈ ਤੇ ਚੜ੍ਹਦੇ ਚੜ੍ਹਦੇ ਠੀਕ ਆ ਮੈਨੂੰ ਸੈਂਡ ਕਰੀ ਜਾਈਂ।
ਨਹੀਂ, ਮੈਂ ਕਰੀ ਐਡਿਟ ਕਰੀ ਆਪੇ।
ਮੈਂ ਕੱਲੇ ਪੀਤੇ ਦੀ ਵੀਡੀਓ ਤੁਹਾਨੂੰ ਬਣਾ ਕੇ ਭੇਜ ਦਿਆ ਕਰੂੰ।
ਭੇਜਿਆ ਕਰੀ ਬਸ। ਹਾਂ ਠੀਕ ਆ।
ਹਜੇ ਵੀ ਹੈਗੀਆਂ ਪੀਤੇ ਦੀ ਤੋਰ ਵਾਲੀਆਂ ਮੇਰੇ ਕੋਲੇ।
ਅੱਛਾ ਹੈਗਾ, ਚੱਲ ਫੇਰ ਆਪਾਂ ਦਿਖਾਵਾਂਗੇ ਇਹਨੂੰ ਫੇਰ। ਚੰਗਾ ਲੈ ਬਈ, ਆਹ ਮੁੰਡਾ ਦੋਨੇ ਜਾਣਗੇ, ਇਹ ਹੇਮਕੁੰਟ ਸਾਹਿਬ ਜਾ ਰਹੇ ਆ। ਬਸ ਇਹ ਫੱਕ ਫੁੱਕ ਇਹਨੂੰ ਸਿੱਟ ਦੀ ਸਾਰਾ, ਇਹ ਹੋ ਗਏ ਵਿਹਲੇ।
ਜੇ ਕਿਸੇ ਨੇ ਮੱਥਾ ਟੇਕਣ ਵਾਸਤੇ ਪੈਸੇ ਗੂਗਲ ਪੇ ਕਰਨੇ, ਆਪਣਾ ਨੰਬਰ।
ਜੇ ਹਾਂ ਹੱਸ ਗਏ, ਜੇ ਕਿਸੇ ਨੇ ਮੱਥਾ ਟੇਕਣ ਵਾਸਤੇ।
ਕਈ ਵਾਰੀ ਕੋਈ ਨਹੀਂ ਪਹੁੰਚ ਹੁੰਦੀ ਵਿਚਾਰੇ ਦੀ ਜਾਣ ਦੀ, ਵੀ ਮੱਥਾ ਟੇਕ ਸ਼ਰਧਾ ਹੁੰਦੀ ਆ, ਪੀਤੇ ਨੰਬਰ ਤੇ ਗੂਗਲ ਪੇ ਕਰ ਦੇਣਾ।
ਹਾਂ ਹਾਂ ਚੰਗਾ ਵੀ ਤੇ ਜਾਂ ਨਹੀਂ 94 6 75 90 ਤੋਂ 90 ਤੇ ਫੋਨ ਪੇ, ਗੂਗਲ ਪੇ ਸਾਰਾ ਕੁਝ ਚੱਲਦਾ।
87081 62043 ਨੰਬਰ ਆ। ਇਹ ਤਾਂ ਜਿਹੜਾ ਵੀਡੀਓ ਬਣਾਈ ਜਾਂਦਾ ਮਸ਼ਹੂਰ ਹੋ ਜਾਂਦਾ।
ਤੇ ਤੁਹਾਡਾ ਦਿੱਤਾ ਹੋਇਆ ਦਾਨ, ਤੁਹਾਡਾ ਦਿੱਤਾ ਹੋਇਆ ਦਾਨ ਲੈ ਕੇ ਲੱਗੂਗਾ ਯਾਰ।
ਤੁਸੀਂ ਬਾਈ ਦਾਨ ਦੇ ਦਿਓ ਆਪਦਾ, ਹਰਮਨ ਕਿਤੇ ਖਾਵੇ ਨਾ ਖਾਵੇ, ਇਹ ਤਾਂ ਖਾਊਗਾ।
ਹਾਂ ਹਾਂ
ਇਹਦੇ ਨੰਬਰ ਤੇ ਨਾ ਅੱਜ ਕਰਿਓ, ਅੱਜ ਨਾ ਕਰਿਓ ਕੱਲ।
ਆ ਲੈ ਲੈ ਬਈ, ਓਕੇ ਬਾਈ, ਟਾਟਾ।